ਭਾਜਪਾ ਜ਼ਿਲ੍ਹਾ ਪ੍ਰਧਾਨ ਅਜਬੀਰ ਸਿੰਘ ਲਾਲਪੁਰਾ ਦੇ ਯਤਨਾਂ ਦੇ ਨਾਲ ਤਜਾਕਿਸਤਾਨ ਦੇ ਵਿੱਚ ਫਸੇ ਰੂਪਨਗਰ ਜ਼ਿਲ੍ਹੇ ਦੇ 7 ਪੰਜਾਬੀ ਨੌਜਵਾਨ ਸੁਰੱਖਿਅਤ ਤੌਰ ਤੇ ਭਾਰਤ ਵਾਪਸ ਆ ਗਏ ਨੇ। ਏਜੰਟਾਂ ਦੇ ਝੂਠੇ ਵਾਅਦਿਆਂ ਕਾਰਨ ਡਰਾਈਵਿੰਗ ਦੀ ਬਜਾਏ ਮਜ਼ਦੂਰੀ ਕਰਨ ਦੇ ਲਈ ਮਜਬੂਰ ਹੁੰਦੇ ਨੇ ਤੇ ਮਾੜੇ ਹਾਲਾਤਾਂ ਦੇ ਵਿੱਚ ਲਾਲਪੁਰਾ ਦੇ ਨਾਲ ਸੰਪਰਕ ਕਰਦੇ ਨੇ। ਲਾਲਪੁਰਾ ਨੇ ਤੁਰੰਤ ਕੇਂਦਰ ਸਰਕਾਰ ਤੇ ਵਿਦੇਸ਼ ਮੰਤਰਾਲੇ ਦੇ ਨਾਲ ਗੱਲ ਕਰਕੇ ਇਹਨਾਂ ਦੀ ਸੁਰੱਖਿਅਤ ਵਾਪਸੀ ਨੂੰ ਯਕੀਨੀ ਬਣਾਇਆ ਤੇ ਘਰ ਵਾਪਸ ਆਉਣ ਤੇ ਪਰਿਵਾਰਾਂ ਨੇ ਸੁੱਖ ਦਾ ਸਾਹ ਲਿਆ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਤਾਂ ਲਾਲਪੁਰਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਹੁਣ ਰਾਜ ਦੇ ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ।
ਇੱਕ ਚੀਜ਼ ਲੈ ਕੇ ਆਉਣਾ ਚਾਹੁੰਦਾ ਜੀ, ਇਹ ਬਹੁਤ ਜ਼ਰੂਰੀ ਹੈ ਸਾਡੇ ਸਾਰਿਆਂ ਲਈ ਇਕੱਠੇ ਹੋ ਕੇ ਕਿ ਇਹ ਜਿਹੜੀ ਏਜੰਟਾਂ ਦਾ ਮਾਫੀਆ ਹੈ, ਇਹਨੂੰ ਤੋੜਨ ਦੀ ਬਹੁਤ ਲੋੜ ਹੈ। ਤੁਸੀਂ ਇਹਨਾਂ ਦੇ ਹੌਸਲੇ ਦੇਖੋ ਵੀ ਜਦੋਂ ਇਹਨਾਂ ਨੇ ਸ਼ੁੱਕਰਵਾਰ ਮੇਰੇ ਨਾਲ ਜਦੋਂ ਗੱਲ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਸ਼ਨੀ ਐਤਵਾਰ ਛੁੱਟੀ, ਆਪਾਂ ਸੋਮਵਾਰ ਕਾਰਵਾਈ ਕਰਾਂਗੇ। ਤੇ ਜਦੋਂ ਮੇਰੀ ਕੰਸਰਨਡ ਅਫਸਰਾਂ ਦੇ ਨਾਲ ਗੱਲ ਹੋਈ, ਜਿਸ ਤਰ੍ਹਾਂ ਹੀ ਟੈਲੀਫੋਨ ਤੇ ਪ੍ਰਸ਼ਾਸਨ ਨੇ ਇਹਨਾਂ ਦੀ ਚੂੜੀ ਕੱਸਣੀ ਸ਼ੁਰੂ ਕੀਤੀ, ਇਹਨਾਂ ਨੂੰ ਧਮਕੀਆਂ ਦੇ ਟੈਲੀਫੋਨ ਕਰਨੇ ਸ਼ੁਰੂ ਕਰਤੇ। ਠੀਕ ਹੈ ਜੀ, ਵੀ ਤੁਹਾਡੇ ਪਰਿਵਾਰ ਨੂੰ ਖਤਮ ਕਰ ਦਾਂਗੇ, ਇਹ ਕਰ ਦਾਂਗੇ, ਤੁਸੀਂ ਆਪਣੀ ਐਪਲੀਕੇਸ਼ਨ ਵਾਪਸ ਲਿਓ। ਇਹ ਘਬਰਾ ਗਏ ਵਿਚਾਰੇ। ਇਹਨਾਂ ਦਾ ਮੈਨੂੰ ਟੈਲੀਫੋਨ ਆਇਆ, ਕਹਿੰਦੇ ਜੀ ਵੀ ਕਿਵੇਂ ਕਰਨਾ? ਮੈਂ ਕਿਹਾ ਕੋਈ ਕੰਪਲੇਂਟ ਅਸੀਂ ਵਾਪਸ ਨਹੀਂ ਲੈਣੀ, ਅਸੀਂ ਜਦ ਤੱਕ ਤੁਸੀਂ ਵਾਪਸ ਨਹੀਂ ਆਉਂਦੇ ਉਨੀ ਦੇਰ ਤੱਕ ਤੁਹਾਡੀ ਸੁਰੱਖਿਆ ਮੇਰੀ ਜ਼ਿੰਮੇਵਾਰੀ ਹੈ, ਅਸੀਂ ਇਹਦੀ ਲੜਾਈ ਲੜਾਂਗੇ। ਔਰ ਮੈਂ ਹੈਰਾਨ ਹੋ ਗਿਆ, ਤੁਸੀਂ ਇਹ ਦੇਖੋ ਕਿ ਜਦੋਂ ਇਹਨਾਂ ਨੌਜਵਾਨਾਂ ਦੀ ਟਿਕਟ ਹੋਈ, ਉਹਦੇ ਤੋਂ ਮੇਰੇ ਖਿਆਲ ਨਾਲ 24 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਨੂੰ ਡਰਾਉਣ ਲਈ ਲੀਗਲ ਨੋਟਿਸ ਜਿਹੜੇ ਆ ਉਹ ਭੇਜੇ ਗਏ। ਇਹਨਾਂ ਨੇ ਮੈਨੂੰ ਲੀਗਲ ਨੋਟਿਸ ਦੀ ਕਾਪੀ ਭੇਜੀ ਉੱਥੋਂ ਵੀ ਵੀਰ ਜੀ, ਆਹ ਸਾਨੂੰ ਏਜੰਟ ਨੇ ਲੀਗਲ ਨੋਟਿਸ ਦੀ ਕਾਪੀ ਭੇਜੀ ਹੈ ਤੇ ਇਹਦਾ ਕੀ ਕਰਨਾ? ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਤੁਸੀਂ ਘਬਰਾਓ ਨਾ, ਹੌਸਲੇ ਆਪਣੇ ਪਸਤ ਨਹੀਂ ਕਰਨੇ, ਤਕੜੇ ਰਹੋ, ਅਸੀਂ ਤੁਹਾਡੇ ਨਾਲ ਆ, ਭਾਰਤ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਚੁੱਪ ਕਰਕੇ ਆਪਣੀ ਫਲਾਈਟ ਫੜ ਕੇ ਉੱਥੋਂ ਆ ਜਾਓ। ਔਰ ਤੁਸੀਂ ਇਹ ਦੇਖੋ ਹੈਰਾਨੀ ਵਾਲੀ ਗੱਲ ਕਿ ਇਹ ਨੌਜਵਾਨ ਵਿਚਾਰੇ ਉੱਥੋਂ ਚੱਲੇ ਆ, ਇਹ ਹੁਣ ਮੇਰੇ ਨਾਲ ਗੱਲ ਕਰ ਰਹੇ ਸੀਗੇ ਕਿ ਇਹਨਾਂ ਵਿਚਾਰਿਆਂ ਨੇ ਏਅਰਪੋਰਟ ਤੋਂ ਕੰਮ ਔਰ ਕੰਮ ਤੋਂ ਏਅਰਪੋਰਟ ਦੀ ਟੈਕਸੀ ਦੇ ਵੀ ਪੈਸੇ ਆਪ ਦਿੱਤੇ, ਜਦ ਕਿ ਏਜੰਟ ਨੂੰ ਇੱਥੇ ਆਲਰੇਡੀ ਪੈਸੇ ਦੇ ਕੇ ਜਾ ਚੁੱਕੇ ਸੀ, ਵੀਜ਼ੇ ਦੇ ਪੈਸੇ ਆਪ ਦਿੱਤੇ। ਔਰ ਤੁਸੀਂ ਇਹ ਦੇਖੋ ਵੀ ਦਿੱਲੀ ਤੋਂ ਇੱਥੇ ਤੱਕ ਆਉਣ ਦੀ ਵੀ ਇਹਨਾਂ ਦੀ ਕੋਈ ਵਿਵਸਥਾ ਨਹੀਂ ਵਿਚਾਰਿਆਂ ਦੀ, ਕੋਈ ਵਿਵਸਥਾ ਨਹੀਂ, ਕੋਈ ਬੰਦਾ ਨੈਤਿਕ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਨਹੀਂ। ਤੇ ਅਸੀਂ ਇੱਕ ਪਾਸੇ ਕਹਿੰਦੇ ਅਸੀਂ ਪੰਜਾਬੀਆਂ ਦੀ ਮਦਦ ਕਰਨਾ ਚਾਹੁੰਦੇ, ਤਕੜੇ ਕਿਵੇਂ ਕਰ ਸਕਦੇ? ਮੈਂ ਹੁਣ ਜਿਹੜਾ ਆਪਣੇ ਇਹਨਾਂ ਦਾ ਅਰੇਂਜਮੈਂਟ ਦਿੱਲੀ ਤੋਂ, ਮੈਂ ਆਪਣੇ ਆਫਿਸ 'ਚੋਂ ਮੁੰਡਿਆਂ ਦੀ ਡਿਊਟੀ ਲਾਈ, ਉਹ ਇਹਨਾਂ ਨੇ ਅੰਦਰ ਜਾ ਕੇ ਇਹਨਾਂ ਨੂੰ ਰਿਸੀਵ ਕੀਤਾ, ਉੱਥੋਂ ਰਿਸੀਵ ਕਰਨ ਤੋਂ ਬਾਅਦ ਇਹਨਾਂ ਦੇ ਅਰੇਂਜਮੈਂਟ ਕੀਤੇ ਟਰਾਂਸਪੋਰਟੇਸ਼ਨ ਤੇ, ਹੁਣ ਇਹ ਟਰਾਂਸਪੋਰਟੇਸ਼ਨ ਦੇ ਥਰੂ ਇਹਨਾਂ ਨੂੰ ਘਰ ਛੱਡ ਕੇ ਆਉਣਾ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹ ਸਮਝਣ ਵਾਲੀ ਗੱਲ ਹੈ ਜਾਂ ਵਿਚਾਰਨ ਵਾਲੀ ਗੱਲ ਹੈ ਕਿ ਇਹ ਜਿਹੜਾ ਮਾਫੀਆ ਹੈ ਇਹ ਐਡਾ ਬੇਖੌਫ ਕਿਵੇਂ ਹੋ ਸਕਦਾ ਹੈ ਕਿ ਇੱਕ ਪਾਸੇ ਤਾਂ ਨੌਜਵਾਨ ਫਸਾਤੇ, ਦੂਸਰੇ ਪਾਸੇ ਤੁਸੀਂ ਪਹਿਲੋਂ ਅਗਲਿਆਂ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਫਿਰ ਧਮਕਾਉਣ ਤੋਂ ਬਾਅਦ ਤੁਸੀਂ ਇੰਨੇ ਬਲਵਾਨ ਸਮਝਦੇ ਹੋ ਵੀ ਤੁਸੀਂ ਲੀਗਲ ਨੋਟਿਸ ਤੱਕ ਕਢਾਉਂਦੇ ਹੋ।
ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਪੰਜਾਬ ਦੀ ਨੂੰ, ਕਿ ਬਈ ਇਹ ਜਿਹੜਾ ਉੱਤੋਂ ਉੱਤੋਂ ਲੱਗਦਾ ਨਾ ਏਜੰਟ ਵਾਲਿਆਂ ਦਾ ਇਹ ਕਿ ਬਈ ਇਹ ਕਿਤੇ ਕਿਤੇ ਛੁੱਟਵੇਂ ਏਜੰਟ ਬੈਠੇ ਜਿਹੜੇ ਇੱਦਾਂ ਖਰਾਬ ਕਰਦੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਜੇ ਤੁਸੀਂ ਇਹਨਾਂ ਦੀ ਗੱਲ ਸੁਣੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਜਦੋਂ ਲਾਸਟ ਤੱਕ ਇਹ ਪਹੁੰਚਿਆ, ਉਹਦੇ ਵਿੱਚ 5 ਏਜੰਟ ਇਨਵੋਲਵ ਹੋ ਚੁੱਕੇ, 5 ਏਜੰਟਸ। ਤੇ ਇਹਦਾ ਮਤਲਬ ਤੇ ਪੂਰਾ ਮਾਫੀਆ ਆ ਜਿਹੜਾ ਇੱਕ ਦੂਜੇ ਦੇ ਕੰਸੈਂਸਸ ਦੇ ਨਾਲ, ਇੱਕ ਦੂਜੇ ਦੀ ਸਪੋਰਟ ਨਾਲ ਚੱਲ ਰਿਹਾ। ਸੋ ਮੈਂ ਬੇਨਤੀ ਕਰਾਂਗਾ ਆਪ ਸਭ ਦੇ ਮਾਧਿਅਮ ਰਾਹੀਂ ਕਿ ਇਸ ਕੇਸ ਨੂੰ ਇੱਕ ਐਗਜ਼ਾਮਪਲ ਬਣਾਈਏ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਕੇਸ ਨੂੰ ਜਿੰਨੇ ਵੀ ਏਜੰਟ ਜਿੱਥੇ ਜਿੱਥੇ ਇਨਵੋਲਵਡ ਹੈ, they all should be arrested, should be put behind bars, and plus ਜਿੰਨਾ ਕੁ ਖਰਚਾ ਇਹਨਾਂ ਨੌਜਵਾਨਾਂ ਦਾ ਹੋਇਆ, ਚਾਹੇ ਉਹ ਇਹਨਾਂ ਦੇ ਵੀਜ਼ੇ ਦੀ ਫੀਸ ਦਾ ਹੋਵੇ, ਚਾਹੇ ਇੱਥੋਂ ਇਹ ਜਿਹੜਾ ਫੋਰਨ ਗਏ ਹੈ, ਚਾਹੇ ਆਉਣ ਦਾ ਇਹਨਾਂ ਦਾ ਜਿਹੜਾ ਖਰਚਾ, ਉਹ ਇਹਨਾਂ ਨੂੰ ਟੋਟਲ ਰੀਇੰਬਰਸ ਕੀਤਾ ਜਾਣਾ ਚਾਹੀਦਾ ਔਰ ਇਹਨਾਂ ਨੂੰ ਇਹਨਾਂ ਦੇ ਪੈਸੇ ਮਿਲਣੇ ਚਾਹੀਦੇ। ਉਨੀ ਦੇਰ ਤੱਕ ਜਿਹੜਾ ਹੈਗਾ ਆ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਮੈਂ ਆਪ, ਸਾਡਾ ਪਰਿਵਾਰ ਇਹਨਾਂ ਦੇ ਨਾਲ ਖੜਾ ਔਰ ਜਦ ਤੱਕ ਇਹਨਾਂ ਨੌਜਵਾਨਾਂ ਨੂੰ ਜਸਟਿਸ ਨਹੀਂ ਮਿਲਦਾ, ਉਨੀ ਦੇਰ ਤੱਕ ਇਹਨਾਂ ਦੇ ਨਾਲ ਖੜੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਵਿੰਦਰ ਸਿੰਘ ਬੈਂਸ ਹੈ ਜੀ। ਅਸੀਂ ਗਏ ਸੀਗੇ ਤਕਸਰਾਂ ਜੀ, ਉੱਥੇ ਸਾਡੇ ਨਾਲ ਡਰਾਈਵਰੀ 'ਚ ਗਏ ਸੀਗੇ ਜੀ। ਉੱਥੋਂ ਸੱਤ ਜਾਣੀ ਕਿ ਲੇਬਰ ਕਰਾ ਰਹੇ ਸੀਗੇ ਜੀ, ਤੇ ਜਦੋਂ ਅਸੀਂ ਉਹਨਾਂ ਨੂੰ ਲੇਬਰ ਤੋਂ ਜਵਾਬ ਦਿੱਤਾ ਜੀ, ਉਹ ਸਾਨੂੰ ਲੜਨ ਮਾਰਨ ਨੂੰ ਪੈਂਦੇ ਸੀਗੇ ਜੀ। ਦੋ ਤਿੰਨ ਵਾਰ ਆਪਾਂ ਉਹਨਾਂ ਨਾਲ ਸਮਝੌਤਾ ਵੀ ਕੀਤਾ ਸੀਗਾ, ਏਜੰਟਾਂ ਨਾਲ ਵੀ ਸਮਝੌਤਾ ਹੋਇਆ ਤਾਂ ਬਾਈ ਥਾਣੇ ਦੇ ਵਿੱਚ ਇਹ ਫੈਸਲਾ ਵੀ ਹੋਇਆ ਤਾਂ ਏਜੰਟ ਦਾ, ਅਗਰ ਤੁਹਾਨੂੰ ਤੰਗ ਕਰੇਗੇ ਤੇ ਅਸੀਂ ਤੁਹਾਨੂੰ ਆਪਣੇ ਖਰਚੇ ਤੋਂ ਵਾਪਸ ਬੁਲਾਉਂਗੇ ਜੀ। ਜਦ ਕਿ ਉਹਨੇ ਸਾਨੂੰ ਕੋਈ ਖਰਚਾ ਨਹੀਂ ਦਿੱਤਾ, ਸਾਡੀ ਤਨਖਾਹ ਨਹੀਂ ਦਿੱਤੀ, ਸਾਡੇ ਪੈਸੇ ਸਾਰੇ ਕੱਟੇ ਜੀ। ਉਸ ਤੋਂ ਬਾਅਦ ਜੀ ਜਾਂ ਸਾਡੀ ਕੋਈ ਪੇਸ਼ ਨਹੀਂ ਚੱਲੀ। ਉਹਨੇ ਸਾਡੇ ਇਹ ਵੀ ਕਿਹਾ ਪਤਾ ਅਗਰ ਤੁਸੀਂ ਮੂਵੀ ਬਣਾ ਕੇ ਵੀ ਭੇਜੋਗੇ, ਅਸੀਂ ਤੁਹਾਨੂੰ ਫੇਰ ਵੀ ਤੰਗ ਕਰੂੰਗੇ। ਅਸੀਂ ਸਾਰਾ ਰਿਸਕ ਲੈ ਕੇ ਅਸੀਂ ਬਾਅਦ ਚੋਂ ਫਿਰ ਅਜੇ ਵੀਰ ਭਾਜੀ ਹੋਣਾ ਨਾਲ ਕੰਟੈਕਟ ਕੀਤਾ। ਕੰਟੈਕਟ ਦੇ ਬਾਅਦ ਇਹਨੇ ਸਾਨੂੰ ਭਰੋਸਾ ਦਵਾਇਆ, ਹਰਵਿੰਦਰ ਵੀਰ ਹੁਣ ਮੇਰੇ ਗੱਲ ਆ ਗਈ, ਤੁਸੀਂ ਸੰਡੇ ਔਰ ਸੈਟਰਡੇ ਔਰ ਸੰਡੇ ਸੀਗਾ, ਉਹ ਕਹਿੰਦੇ 2 ਦਿਨ ਰੁਕੋ, ਤੀਸਰਾ ਦਿਨ ਆਪਾਂ ਕਾਰਵਾਈ। ਤੀਸਰਾ ਦਿਨ ਦਿਨ ਚੜ੍ਹਦੇ ਨੂੰ ਸਾਰੀ ਕਾਰਵਾਈ ਸ਼ੁਰੂ ਹੋ ਗਈ ਤੀ ਜੀ। ਉਸ ਤੋਂ ਬਾਅਦ ਜੀ ਭਾਜੀ ਹੁਣ ਇੱਕ ਗੱਲ ਸਾਰੇ ਕਰਕੇ ਸਾਨੂੰ ਇੱਥੇ ਬੜੇ ਉਹਦੇ ਨਾਲ ਬੁਲਾਇਆ ਜੀ। ਅਸੀਂ ਇਹਨਾਂ ਦਾ ਸਦਾ ਲਈ ਰਿਣੀ ਰਹੂੰਗੇ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਤੁਸੀਂ ਉੱਥੇ ਕਿੰਨੇ ਦਿਨ ਉੱਥੇ ਰਹੇ ਤੇ ਉੱਥੇ ਤੁਸੀਂ ਕੀ ਕੀ ਤਸ਼ੱਦਦ ਸਹੇ?
ਰਹੇ ਜੀ। ਹਾਂਜੀ, ਅਸੀਂ 40 ਦਿਨ ਰਹੇ ਜੀ ਉੱਥੇ। ਉੱਥੇ ਸਾਨੂੰ ਜਾਣੀ ਕਿ ਲੇਬਰ ਨੂੰ ਬੋਲ ਰਹੇ ਸੀਗੇ, ਤੁਸੀਂ ਕਰਾਊਨ ਪੀਨੀਅਨ ਖੋਲ੍ਹੋ ਜੀ, ਸਮਾਨ ਚੱਕੋ ਜੀ, ਚੱਕ ਕੇ ਜਿੱਥੇ ਦੂਰ ਹੈ, ਜਾਣੀ ਕਿ ਪਹਾੜੀ ਏਰੀਆ ਸੀਗਾ ਸਾਰਾ ਜੀ, ਬਹੁਤ ਜਾਣੀ ਕਿ ਭਾਰਾ ਸਮਾਨ ਸੀਗਾ ਜੋ ਸਾਡੇ ਵੱਸ ਤੋਂ ਬਾਹਰਾ ਕੰਮ ਸੀਗਾ ਜੀ, ਉਹ ਸਾਡੇ ਕੰਟੈਕਟ ਵਿੱਚ ਨਹੀਂ ਸੀਗਾ ਜੀ।
ਰਹਿਣ ਦਾ, ਖਾਣ ਪੀਣ ਦਾ ਕੀ ਪ੍ਰਬੰਧ ਸੀ?
ਰਹਿਣ ਦਾ ਛੋਟੇ ਕੰਟੇਨਰ ਸੀ ਤੇ ਵੀ 8 ਬੰਦੇ ਸੀਗੇ ਜੀ, ਜਾਣੀ ਕਿ ਵਿੱਚ ਘੁੰਮਣੇ ਦੀ ਵੀ ਕੋਈ ਜਗ੍ਹਾ ਨਹੀਂ ਸੀ। ਰੋਟੀ ਵੀ ਜਾਣੀ ਕਿ ਜੀ ਬਿਲਕੁਲ ਹੀ ਬੇਕਾਰ ਦੀ, ਨਹਿਰ ਵਾਲਾ ਪਾਣੀ ਸੀਗਾ ਜੀ ਤੇ ਮਸਾਲੇ ਬੇਕਾਰ ਸੀਗੇ ਜੀ। ਜਾਣੀ ਕਿ ਸਾਡੇ ਸਾਰੇ ਬੰਦੇ ਉਸ ਦਿਨ ਦੇ ਹੀ ਬਿਮਾਰ ਪਏ ਜੀ, ਹਜੇ ਤੱਕ ਸਾਡੇ ਗਲ ਵੀ ਚੱਜ ਨਾਲ ਨਹੀਂ ਚੱਲ ਰਹੇ।